ਫਿਰ ਅੱਜ 9:30 10 ਵਜੇ ਤੇ ਪਿੰਡ ਫੋਨ ਆਇਆ ਅਪਰੇਸ਼ਨ ਦੀ ਗਈ ਤੇ ਗੱਡੀ ਸਲਿੱਪ ਹੋ ਗਈ ਉਹਦੇ ਕਰਕੇ ਡਿੱਗ ਗਈ ਖੱਡ ਚ ਤੇ ਉਹਨਾਂ ਨੂੰ ਸੱਟਾਂ ਲੱਗੀਆਂ ਪਹਿਲਾਂ ਤਾਂ ਸੱਟਾਂ ਬੋਲਦੇ ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ ਪਰਿਵਾਰ ਲਈ ਜਿਹੜਾ ਬੜਾ ਵੱਡਾ ਘਾਟਾ ਹੋ ਜਾਂਦਾ ਉਹਨਾਂ ਦੇ ਛੋਟੇ-ਛੋਟੇ ਦੋ ਬੱਚੇ ਆ ਸਾਡੀ ਭੈਣ ਆ ਛੋਟੀ ਏਜ ਆ ਗੁਰਪ੍ਰੀਤ ਸਾਡੇ ਭਰਾ ਦੀ ਪਤਨੀ ਕਿੰਨੇ ਸਾਲ ਦੀ ਜੇ ਉਮਰ ਸੀਗੀ ਸਰਦਾਰ ਲਖਵਿੰਦਰ ਸਿੰਘ ਇੱਥੇ ਲੋਕਾਂ ਦੀ ਭੁੱਖ ਮਿਟਾਉਣ ਲਈ ਲੜਾਈ ਲੜਦਾ ਪੰਜਾਬ ਦਾ ਕਿਸਾਨ ਔਰ ਉਹਨਾਂ ਦੇ ਪੁੱਤਰ ਸਰਦਾਰ ਗੁਰਪ੍ਰੀਤ ਸਿੰਘ ਦੇਸ਼ ਵਾਸਤੇ ਆਪਣੀ ਸ਼ਹਾਦਤ ਦਿੱਤੀ ਆ ਔਰ ਇਸ ਬਲਦ ਨੂੰ ਹਫਾਜ਼ਤ ਰੱਖਣ ਲਈ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਪਰ ਰਮੇਸ਼ਵਰ ਨੂੰ ਮਨਜ਼ੂਰ ਨਹੀਂ ਸੀ ਦਾ ਗੁਰਦਾਸਪੁਰ ਨੇ ਆਪਣੀ ਸ਼ਹਾਦਤਾਂ ਦੀ ਪਰੰਪਰਾ ਨੂੰ ਗਾਇਮ ਰੱਖਤੇ ਹੋਏ ਆਪਣਾ ਇੱਕ ਹੋਰ ਯੋਦਾ ਭਾਰਤੀ ਸੈਨਾ ਕੀ 19 ਰਾਸ਼ਟਰੀ ਰਾਈਫਲਸ ਦਾ ਰਾਸਨਾਏ ਗੁਰਪ੍ਰੀਤ ਸਿੰਘ ਦੇਸ਼ ਕੇ ਬਲੀਵੇਦੀ ਪਰ ਕੁਰਬਾਨ ਕਰਦੀ ਹੈ। ਸ਼ੀਰਿੰਗਰ ਦੇ ਅਨੰਤ ਨਾਗਜ਼ ਅਤਵਾਦੀਆਂ ਦੇ ਇਨਪੁਟ ਤੋਂ ਬਾਅਦ ਫੌਜ ਦੇ ਜਵਾਨਾਂ ਵੱਲੋਂ ਅਨੰਤ ਨਾਗ ਦੀਆਂ ਪਹਾੜੀਆਂ 'ਚ ਚਲਾਏ ਜਾ ਰਹੇ ਸਰਚ ਆਪਰੇਸ਼ਨ ਦੌਰਾਨ ਜਵਾਨਾਂ ਦੀ ਗੱਡੀ ਅਚਾਨਕ ਖਾਈ 'ਚ ਡਿੱਗ ਗਈ। ਇਸ ਦੌਰਾਨ ਗੱਡੀ 'ਚ ਸਵਾਰ 8 ਜਵਾਨ ਗੰਭੀਰ ਜ਼ਖਮੀ ਹੋ ਗਏ, ਜਦਕਿ ਗੁਰਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਪਿੰਡ ਸਰਾਵਾ ਸ਼ਹੀਦ ਹੋ ਗਿਆ। ਲਾਂਸ ਨਾਇਕ ਗੁਰਪ੍ਰੀਤ ਸਿੰਘ 19 ਆਰ ਆਰ ਲਾਂਸ ਨਾਇਕ ਗੁਰਪ੍ਰੀਤ ਸਿੰਘ 19 ਆਰ ਆਰ ਅਨੰਤ ਨਾਗ ਚਤਨਾਤ ਸੀ ਅਤੇ ਛੁੱਟੀ ਪੂਰੀ ਕਰਕੇ ਮਹੀਨਾਂ ਪਹਿਲਾਂ ਹੀ ਆਪਣੀ ਯੂਨਿਟ 'ਚ ਵਾਪਸ ਪਰਤਿਆ ਸੀ ਉਸ ਦੀ ਅਕਸਰ ਆਪਣੇ ਪਰਿਵਾਰ ਨਾਲ ਫੋਨ 'ਤੇ ਗੱਲਬਾਤ ਹੁੰਦੀ ਰਹਿੰਦੀ ਸੀ ਅਤੇ ਕੱਲ੍ਹ ਸ਼ਾਮ ਵੀ ਆਪਣੇ ਪਰਿਵਾਰ ਨਾਲ ਵੀਡੀਓ ਕਾਲ 'ਤੇ ਗੱਲ ਕੀਤੀ ਸੀ ਅਤੇ ਕੱਲ੍ਹ ਸ਼ਾਮ 6 ਵਜੇ ਦੇ ਕਰੀਬ ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਜਿਸ ਵਿੱਚ ਨੌਜਵਾਨ ਨੇ ਸ਼ਹਾਦਤ ਦਾ ਜਾਮ ਪੀਤਾ ਨੌਜਵਾਨ ਸ਼ਹੀਦ ਗੁਰਪ੍ਰੀਤ ਸਿੰਘ ਆਪਣੇ ਪਿੱਛੇ ਆਪਣੀ ਪਤਨੀ ਦੋ ਛੋਟੇ ਛੋਟੇ ਬੱਚੇ ਆਪਣੇ ਮਾਤਾ ਪਿਤਾ ਨੂੰ ਛੱਡ ਗਿਆ ਉਸ ਦੇ ਬਾਅਦ ਉਸ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਤੇ ਉਸ ਦਾ ਅੰਤਿਮ ਸੰਸਕਾਰ ਦੇਰ ਉਸ ਦੇ ਪਿੰਡ ਉਸਰਾਮਾ ਚ ਫਾਜੀ ਸਨਮਾਨਾ ਦੇ ਨਾਲ ਕੀਤਾ ਗਿਆ ਮੇਰਾ ਨਾਮ ਮੇਰਾ ਨਾਮ ਗੁਰਵਿੰਦਰ ਕੋਹਰਾ 27 ਮਾਰਚ ਨੂੰ ਗਏ ਹੀ ਉਹ ਛੁੱਟੀ ਕੱਟ ਕੇ ਤੋਂ ਉਸ ਤੋਂ ਬਾਅਦ ਕੱਲ 2:30 ਵਜੇ ਉਹਨਾਂ ਦਾ ਫੋਨ ਆਇਆ ਵੀਡੀਓ ਕਾਲ ਤੇ ਗੱਲ ਕੀਤੀ ਮੇਰੇ ਬੇਟੇ ਛੋਟੇ ਨੇ ਵੀ ਕੀਤੀ ਕਹਿੰਦੇ ਕਿ ਆਪਰੇਸ਼ਨ ਤੇ ਚੱਲੇ ਤਿਆਰ ਆ ਸਭ ਕੁਝ ਦੱਸਣ ਡੇ ਗੱਡੀਆਂ ਦੱਸੀਆਂ ਉਹਨਾਂ ਨੇ بارش ਹੋਈ ਉਹ ਦੱਸਣ ਡੇ ਬੇਟੇ ਨੂੰ ਕਿਾ ਪਾਣੀ ਆ ਗਾਣੋਂ ਵੱਲੋਂ ਦੱਸਣ ਡੇ ਕਿਾ ਝੂਠਾ ਬੋਲਦੇ ਆ ਕਿ ਪਾਪਾ ਝੂਠਾ ਆਏ ਇਦਾਂ ਦੱਸਦੇ ਪਏ ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਉਹ ਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ ਫਿਰ ਰਾਤ 9:30 10 ਵਜੇ ਇੱਥੇ ਪਿੰਡ ਫੋਨ ਆਇਆ ਪਾਪਾ ਜੀ ਨੂੰ ਉਹ ਕਹਿੰਦੇ ਕਿ ਇਦਾਂ ਗੁੱਪੀ ਸ਼ੀਦੋ ਬੱਸ ਬੱਸ ਸੋਚੀ ਬੱਸ ਬੱਸ ਨਹੀਂ ਕਿਤੇ ਅੱਗੇ ਕਿੱਥੇ ਕਿੱਥੇ ਕਹਿੰਦੇ ਕਿ ਹਾਂਜੀ ਆਪਰੇਸ਼ਨ ਤੇ ਗਏ ਤੇ ਗੱਡੀ ਸਲਿੱਪ ਹੋ ਗਈ ਉਦੇ ਕਰਕੇ ਡਿੱਗ ਗਈ ਖੱਡ ਚ ਤੇ ਉਹਨਾਂ ਨੂੰ ਸੱਟਾਂ ਲੱਗੀਆਂ ਪਹਿਲਾਂ ਤੇ ਸੱਟਾਂ ਬੋਲਦੇ ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਝ ਤੇ ਉਹਨਾਂ ਨੂੰ ਪੁੱਛ ਲੋ ਮੈਨੂੰ ਨੇ ਦੱਸਿਆ ਉਹਨਾਂ ਨੇ ਕੋਈ ਮੈਨੂੰ ਨਹੀਂ ਪਤਾ ਕਿੰਨੇ ਵਜੇ ਦੀ ਚ ਮੈਨੂੰ 2:30 ਵਜੇ ਪੂਨੇ 3 ਵਜੇ ਆਇਆ ਹੀ ਫੋਨ 10 ਮਿੰਟ ਗੱਲ ਹੋਈ ਮੇਰੀ ਉਹ ਤਿਆਰ ਬੈਠੇ ਹੀ ਗੱਡੀਆਂ ਸਟਾਰਟ ਹੀ ਮਸਤ ਥੋੜੇ ਟਾਈਮ ਮੈਂ ਨਾ ਗੱਲ ਕੀਤੀ ਉਤੋਂ ਬਾਅਦ ਨਹੀਂ ਕੀਤੀ ਹਾਂਜੀ ਉੱਤੀ ਗਈ ਆਪਰੇਸ਼ਨ ਤੇ ਗਈ ਰੋਜ਼ ਹੀ ਜਾਂਦੇ ਹੀ ਰਾਤ ਵੀ ਜਾਂਦੇ ਸਵੇਰੇ ਵੀ ਜਾਂਦੇ ਮੈਂ ਉਹਨਾਂ ਨੂੰ ਲੇਟ ਹੀ ਹੋਣਾ ਲੇਟ ਹੀ ਕਾਲ ਕਰਨੀ ਆ ਬਾਅਦ ਵਿੱਚ ਰਾਤ ਮੈਨੂੰ ਫੋਨ ਨਹੀਂ ਆਇਆ ਉਹਨਾਂ ਦਾ ਮੇਰੇ ਦੋ ਬੇਟੇ ਇੱਕ ਦਾ ਨਾਮ ਗੁਰਬਾਸ ਸਿੰਘ ਇੱਕ ਦਾ ਨਾਮ ਗੁਰਤਾਇਬ ਸਿੰਘ ਆ ਮਾਸੀ ਨੇ ਮੈਨੂੰ ਜੁੱਟੀ ਕੱਟ ਕੇ ਆ ਗਏ ਬਹੁਤ ਪੀੜ ਹਾਂਜੀ ਉਹਨਾਂ ਨੂੰ ਫੋਨ ਆਇਆ ਤੇ ਕਿਹਾ ਚੰਗਾ ਠੀਕ ਆ ਗਿਆ ਕਰ ਖਵਾ ਨਹੀਂ ਫੋਨ ਕਿ ਆਇਆ ਕੱਲ ਆਪਣੇ ਬੱਚਿਆਂ ਨਾਲ ਗੱਲ ਕੀਤੀ ਆ ਵੀਡੀਓ ਕਰਾਉਂਚ ਜਿਹੜੀ ਚੱਲ ਰਹੀ ਆ ਗੱਡੀ 'ਚ ਉਹ ਆਪਣੇ ਬੱਚਿਆਂ ਨਾਲ ਜਿਹੜਾ ਕੰਮ ਕੀਤਾ ਆਪਣਾ ਖਾਣਾ ਖਾ ਲਿਆ ਆਪਣਾ ਉਹ ਤੇ ਹੱਥ ਪਰ ਬਾਜ਼ ਉਹ ਖਾ ਲਿਆ ਤੇ ਆਪਣੇ ਬੱਚਿਆਂ ਨਾਲ ਹੁਣ ਹੋਈ ਉਹਦੀ ਜਿਹੜੇ ਜਾਣ ਲੱਗੇ ਆ ਗਾਜ਼ਨੀ ਕੋਈ ਹੈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚੱਲ ਗਏ ਆ ਹਾਏ ਕਿਹੜੀ ਜਗ੍ਹਾ ਜਾਂਦਾ ਇਹ ਲਿਆ ਕੇ ਲਾ ਕੇ ਆ ਸਮਾਨ ਫੋਨ ਕਰਾਂਗਾ ਤੁਹਾਨੂੰ ਹੇ ਕਿਹੜੀ ਜਗ੍ਹਾ ਗਿਆ ਇਹ ਜੰਗਲ ਵਾਲੀ ਨੇ ਚਿਰ ਨਾ ਸੀ ਨਾ ਵੀਤੀ ਸੀ ਸੀ ਨਾ ਕੱਦਦਾ ਹੈ ਤੁਹਾਨੂੰ ਫਿਰ ਕੀ ਫੋਨ ਆਇਆ ਮੈਨੂੰ ਫੋਨ ਆਇਆ ਫੋਨ ਨਹੀਂ ਕੀਤਾ ਮੈਨੂੰ ਫੋਨ ਆਇਆ ਮੈਂ ਚੁੱਕਿਆ ਆ ਤੇ ਮੈਂ ਆ ਵੀ ਗੱਲ ਕੀਤੀ ਮੈਂ ਉਹਨਾਂ ਦੇ ਜੀ ਉਖਾਤਾ ਫੋਨ ਵੀ ਪੇਟਾ ਜੀ ਨੇ ਬਸ ਹੋ ਗਿਆ ਹਾਂ ਜੀ ਜੈਨ ਗੱਲ ਇਹ ਵੀ ਤੁਹਾਡਾ ਵੀ ਤਾਂ ਸੀ ਹੋ ਗਿਆ ਹਾਂ ਜੀ ਮੇਰਾ ਪੁੱਤ ਜੀ ਇਸੇ ਸੀ ਹੋ ਗਿਆ ਮੇਰਾ ਪੁੱਤ ਜੀ ਲੱਗਿਆ ਕਿ ਆ ਸੀ ਹੋ ਗਿਆ ਮੇਰਾ ਪੁੱਤ ਹਾਂ ਤਿੰਨ ਦੋ ਬੱਚੇ ਨੇ ਦੋ ਬੱਚੇ ਨੇ ਆਸਲਾ ਦੋ ਚੀਏ ਨਹੀਂ ਕੋ ਚਾਰ ਸਾਲ ਦਾ ਤੇ ਇੱਕ ਦੋ ਸਾਲ ਦਾ ਤਾਂ ਹੀ ਸਾਲਦਾ ਇੱਕ ਮਾਣਾ ਤਾਂ ਵੀ ਆਪਣੀ ਦੇਵਤੀ ਰਾਖੀ ਕਰਨ ਗਿਆ ਸੀ ਹਾਂਜੀ ਜੀ ਅਸੀਂ ਰਾਖੀ ਕਰਨਾ ਪੁੱਤ ਭੇਜਿਆ ਉਹ ਸੀ ਦੋ ਬੰਨਰ ਕੋ ਤਾਂ ਇੱਕੋ ਇੱਕ ਬਿੜਾਈ ਦੋ ਬੱਚੇ ਨਹੀਂ ਦੋ ਨੇ ਮੁਝੇ ਬਿੜਾਈ ਕਰ ਦੋ ਦੂਜੇ ਨੇ ਮੈਂ ਪਹਿਲਾਂ ਵੀ ਕੰਮ ਕਰ ਦੋ ਜੇ ਸੀ ਵਿੱਚ ਮੈਂ ਦੋ ਜਮਾ ਕਿ ਉਹ ਉਹਦੇ ਬੱਚਾ ਨਹੀਂ ਹੋਈ ਵੀ ਜਿੰਮੇਵਾਰੀ ਸੱਤੀ ਹੈ ਜੂਨਵੈਸਾਦੀ ਕੋਪੀ ਦੇ ਸੇਤੇ ਹੀ ਹਾਂ ਗੋਪੀ ਜੀ ਅ ਮੇਰੇ ਕੌਨਸਿਅੰਸੀ ਚੀ ਸ਼ਰਾਮਾ ਪਿੰਡ ਤੋਂ ਅ ਸਰਦਾਰ ਗੁਰਪ੍ਰੀਤ ਸਿੰਘ ਜਿਨ੍ਹਾਂ ਦੀ ਡਿਊਟੀ ਅ ਨੰਤਨਾਕ ਸੀਗੀ ਉਹਨਾਂ ਦੇ ਫਾਦਰ ਸਾਹਿਬ ਵੀ ਮਲੇ ਸਦਾ ਲਖਿੰਦਰ ਸਿੰਘ ਜੀ ਔਰ ਉਹਨਾਂ ਦਾ ਬੇਟਾ ਜਿਹੜਾ ਦੇਸ਼ ਵਾਸਤੇ ਸ਼ਹੀਦ ਹੋਇਆ ਬੜੀ ਇਸ ਵਕਤ ਮੈਂ ਕਹਿਣਾ ਕਿ ਦੇਸ਼ ਵਾਸੀਆਂ ਲਈ ਤੇ ਇਹ ਗਰਮ ਦੀ ਗੱਲ ਹੈ ਕਿ ਸਾਡੇ ਜਿਹੜੀ ਪੰਜਾਬ ਦੀ ਧਰਤੀ ਦਾ ਪੁੱਤ ਜਿਹੜਾ ਆਪਣੇ ਦੇਸ਼ ਲਈ ਸ਼ਹੀਦ ਹੋਇਆ ਪਰ ਕਿਤੇ ਨਾ ਕਿਤੇ ਪਰਿਵਾਰ ਲਈ ਜਿਹੜਾ ਬੜਾ ਵੱਡਾ ਘਾਟਾ ਹੋ ਜਾਂਦਾ ਉਹਨਾਂ ਦੇ ਛੋਟੇ-ਛੋਟੇ ਦੋ ਬੱਚੇ ਆ ਸਾਡੀ ਭੈਣ ਆ ਛੋਟੀ ਏਜ ਆ ਗੁਰਪ੍ਰੀਤ ਸਾਡੇ ਭਰਾ ਦੀ 23 ਸਾਲ ਦੀ ਜੇ ਉਮਰ ਸੀਗੀ ਔਰ ਤਕਰੀਬਨ 9 ਸਾਲ ਉਹਨਾਂ ਨੂੰ 9-10 ਸਾਲ ਇਸ ਡਿਊਟੀ ਕਰਦਿਆਂ ਹੋਗੇ ਆ ਔਰ ਮੈਂ ਅ ਅੱਜ ਇਹ ਗੱਲ ਕਹਿਣ ਤੋਂ ਵੀ ਗੁਰੇਜ਼ ਨਹੀਂ ਕਰਦਾ ਕਿ ਅੱਜ ਸਰਦਾਰ ਲਖਵਿੰਦਰ ਸਿੰਘ ਇੱਥੇ ਹੀ ਆ ਤੁਸੀਂ ਦੇਖੋਗੇ ਉਹ ਸਾਡੇ ਪੰਜਾਬ ਦਾ ਕਿਸਾਨ ਹੈ ਜਿਹੜਾ ਇੱਥੇ ਪੈਲੀਆਂ 'ਚ ਜੂਝਦਾ ਹੈ ਜਿਹੜਾ ਆਪਣੀ ਪੰਜਾਬ ਦੀ ਜਿਹੜੀ ਧਰਤੀ ਆ ਉਹਦੇ ਤੇ ਆਪਣੇ ਪਸੀਨੇ ਦੇ ਨਾਲ ਅੰਨ ਪੈਦਾ ਕਰਦਾ ਹੈ ਔਰ ਸਰਦਾਰ ਲਖਵਿੰਦਰ ਸਿੰਘ ਇੱਥੇ ਲੋਕਾਂ ਦੀ ਭੁੱਖ ਮਿਟਾਉਣ ਲਈ ਲੜਾਈ ਲੜਦਾ ਹੈ ਪੰਜਾਬ ਦਾ ਕਿਸਾਨ ਔਰ ਉਹਨਾਂ ਦੇ ਪੁੱਤਰ ਸਰਦਾਰ ਗੁਰਪ੍ਰੀਤ ਸਿੰਘ ਦੇਸ਼ ਵਾਸਤੇ ਆਪਣੀ ਸ਼ਹਾਦਤ ਦਿੱਤੀ ਆ ਸੋ ਅੱਜ ਇਹ ਬੜਾ ਕਲੀਅਰ ਮੈਸੇਜ ਇਨਾਂ ਸਾਰੀਆਂ ਸਰਕਾਰਾਂ ਨੂੰ ਨਾ ਈਵਨ ਸਿੰਗਲ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ ਸਾਰੀਆਂ ਪਾਰਟੀਆਂ ਨੂੰ ਚਾਹੇ ਕੱਲ ਨੂੰ ਕਾਂਗਰਸ ਸੈਂਟਰ 'ਚ ਆ ਜੇ ਮੈਂ ਕਾਂਗਰਸ ਦਾ ਵਿਧਾਇਕ ਹਾਂ ਪਰ ਹਮੇਸ਼ਾ ਖੁੱਲ ਕੇ ਬੋਲਣ ਵਾਲਾ ਜਿਹੜਾ ਲੀਡਰ ਹੈ ਨਾ ਔਰ ਕਿਸੇ ਦੀ ਵੀ ਗਵਰਨਮੈਂਟ ਆਵੇ ਸਾਡਾ ਉਹ ਕਿਸਾਨ ਹੈ ਜਿਨੇ ਸਾਡੇ ਮੁਲਕ ਦਾ ਢਿੱਡ ਭਰਿਆ ਜਦੋਂ ਬਾਕੀ ਸੂਬਿਆਂ ਦੀਆਂ ਜ਼ਮੀਨਾਂ ਬੰਜਰ ਸੀਗੀਆਂ ਉਦੋਂ ਪੰਜਾਬ ਦੀ ਧਰਤੀ ਨੇ ਹਿੰਦੁਸਤਾਨ ਦੇ ਲੋਕਾਂ ਦਾ পেট ਭਰਿਆ ਔਰ ਅੱਜ ਦੂਜੇ ਸੂਬਿਆਂ ਦੀ ਧਰਤੀ ਜਿਹੜੀ ਆ ਉਹ ਵੀ ਉਪਜਾਊ ਹੋ ਗਈ ਜਿਹਦੇ ਕਰਕੇ ਅੱਜ ਪੰਜਾਬ ਨੂੰ ਇਗਨੋਰ ਕੀਤਾ ਜਾ ਰਿਹਾ ਅੱਜ ਇਹ ਮੈਂ ਗੱਲ ਕਹਾਂਗਾ ਕਿ ਸਾਡੇ ਪੰਜਾਬ ਦਾ ਕਿਸਾਨ ਔਰ ਉਸੇ ਕਿਸਾਨ ਦਾ ਪੁੱਤ ਸਾਡੇ ਦੇਸ਼ ਵਾਸਤੇ ਸ਼ਹੀਦ ਹੋਇਆ ਸੋ ਮੈਂ ਇਹ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਸਾਡੇ ਨੌਜਵਾਨ ਭਰਾ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਦੇ ਰਹੇ ਨੇ ਉੱਥੇ ਘੱਟੋ-ਘੱਟ ਇਨਾ ਕਰੈਮ ਕਰੋ ਕਿ ਸਾਨੂੰ ਇਹਨਾਂ ਬਾਰਡਰਾਂ ਦੇ ਉੱਤੇ ਸਰਕਾਰਾਂ ਦੇ ਨਾਲ ਮੱਥਾ ਨਾ ਲਾਉਣਾ ਪਵੇ ਆ ਤੁਸੀਂ ਸਰਦਾਰ ਲਖਵਿੰਦਰ ਸਿੰਘ ਉਹਨਾਂ ਦੇ ਫਾਦਰ ਨੇ ਇਹ ਉਹਨਾਂ ਦੇ ਬ੍ਰਦਰ ਖੜੇ ਨੇ ਇੱਥੇ ਮੈਨੂੰ ਕੋਈ ਵੀ ਸਰਕਾਰ ਹੋਵੇ ਚਾਹੇ ਅੱਜ ਭਾਜਪੀ ਦੀ ਆ ਚਾਹੇ ਕੱਲ ਨੂੰ ਕਾਂਗਰਸ ਆ ਜੇ ਚਾਹੇ ਕੋਈ ਹੋਰ ਆ ਜੇ ਪਰ ਇੱਕ ਗੱਲ ਹਮੇਸ਼ਾ ਇਹਨਾਂ ਸਰਕਾਰਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਇਹ ਉਹੀ ਕਿਸਾਨ ਨੇ ਜਿਹੜੇ ਆਪਣੀ ਖੂਨ ਪਸੀਨੇ ਦੇ ਜਿੰਨੇ ਵੀ ਤੁਸੀਂ ਇੱਥੇ ਕਿਸਾਨ ਖੜੇ ਚਾਤੀ ਮਾਰੋ ਕਿੰਨੇ ਡਿਗਰੀ ਟੈਂਪਰੇਚਰ ਆ ਤਾਲੀਆਂ ਦੇ ਵਿੱਚ ਆਪਣਾ ਕਸੂਨ ਪਸੀਨਾ ਵਹਾ ਕੇ ਔਰ ਹਿੰਦੁਸਤਾਨ ਦੇ ਲੋਕਾਂ ਦਾ পেট ਪਾਲਦੇ ਆ ਔਰ ਇਹਨਾਂ ਦੇ ਬੱਚੇ ਬਾਰਡਰਾਂ ਤੇ ਲੜਾਈ ਲੜ ਰਹੇ ਆ ਉੱਥੇ ਲੀਡਰਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਗਏ ਉੱਥੇ ਸੈਂਟਰ 'ਚ ਬੈਠੇ ਵਜ਼ੀਰ ਜਿਹੜੇ ਇੱਥੇ ਆ ਕੇ 네ਗੋਸ਼ੀਏਸ਼ਨਸ ਕਰਦੇ ਸੀਗੇ ਉਹਨਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਆਜ ਇਹਨਾਂ ਦਾ ਬੇਟਾ 32 ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪਾ ਗਿਆ ਆਪਣੇ ਮੁਲਕ ਵਾਸਤੇ ਸੋ ਰਹਿਮ ਕਰਨ ਸਰਕਾਰਾਂ ਕਿ ਜਿਹੜੇ ਸਾਡੇ ਕਿਸਾਨ ਅੱਜ ਵੀ ਬਾਰਡਰਾਂ ਤੇ ਲੜਾਈ ਲੜੀ ਜਾਂਦੇ ਆ ਉਹਨਾਂ ਨੂੰ ਘੱਟੋ ਘੱਟ ਇਹਨਾਂ ਸਰਕਾਰਾਂ ਨਾਲ ਲੜਾਈ ਨਾਲ ਲੜਨੀ ਪਏ ਉਹ ਬਾਰਡਰਾਂ ਤੇ ਲੜਨ ਨੂੰ ਤਿਆਰ ਨੇ ਪਰ ਜਦੋਂ ਆਪਣੇ ਨਾਲ ਲੜਨਾ ਪੈਂਦਾ ਉਦੋਂ ਦਿਲ ਨੂੰ ਦੁੱਖ ਹੁੰਦਾ ਸੋ ਮੈਂ ਸਲੂਟ ਕਰਦਾ ਇਹਨਾਂ ਦੇ ਫਾਦਰ ਸਾਹਿਬ ਨੂੰ ਖਾਸ ਕਰਕੇ ਇਹਨਾਂ ਦੀ ਪਰਿਵਾਰ ਨੂੰ ਔਰ ਖਾਸ ਕਰਕੇ ਸਾਡਾ ਪ੍ਰਾ ਗੁਰਪ੍ਰੀਤ ਨੂੰ ਜਿਨ੍ਹਾਂ ਨੇ ਦੇਸ਼ ਵਾਸਤੇ ਸ਼ਹਾਦਤ ਲਾ ਗੁਰਦਾਸਪੁਰ ਨੇ ਆਪਣੀ ਸ਼ਹਾਦਤਾਂ ਦੀ ਪਰੰਪਰਾ ਨੂੰ ਕਾਇਮ ਰੱਖਤੇ ਹੋਏ ਆਪਣਾ ਇੱਕ ਹੋਰ ਯੋਦਾ ਭਾਰਤੀ ਸੈਨਾ ਕੀ 19 ਰਾਸ਼ਟਰੀ ਰਾਈਫਲਸ ਦਾ ਆਸਨਾ ਗੁਰਪ੍ਰੀਤ ਸਿੰਘ ਦੇਸ਼ ਕੀ ਬਲੀਵੇਦੀ ਪਰ ਕੁਰਬਾਨ ਕਰ ਦਿਆ ਆਸਨਾ ਗੁਰਪ੍ਰੀਤ ਸਿੰਘ ਬਹੁਤ ਹੀ ਬਹਾਦਰ ਸੈਨਿਕ ਥਾ छः फुट उसकी हाइट थी और अली दर्जे का खिलाड़ी था और कली ढाई बजे परिवार से उसकी बात होती है वीडियो कॉल आती है पत्नी से बात होती है बच्चों से बात होती है मार्च महीने में छुट्टी वो काट कर गया और शाम को जब वो पेट्रोलिंग जा रहा था तभी वीडियो कॉल करके अपना वाहन अपनी राइफल्स और दिखा रहा था कि किन हालातों में हमारे जवान जो ड्यूटी दे रहे हैं और एक इनपुट था आतंकवादियों का उसी सर्च अभियान पर वो गए और उनका जो वाहन था उनकी जो गाड़ी थी क्योंकि पहाड़ी इलाका है स्किप कर गई काफी गहरी खाई में गिरा अपने नौ साथियों के साथ आठ साथी जख्मी हो गए लेकिन गुरप्रीत सिंह जो है मातृभूमि पर कुर्बान हो गया आज दुखों का पहाड़ टूटा है जैसे मेरे भाई ने कहा कि किसान है पिता अन्नदाता है लेकिन बेटा सरहद पर कुर्बान हो गया कुछ नहीं मांगते ये शहीदों के परिवार सर सम्मान चाहते हैं जो मेरे भाई ने बात करी वो सम्मान ही जो है इन्हें जीने का मकसद प्रदान करता है मैं सरकारों से अपील करता हूँ कि गुरप्रीत वापस तो नहीं आएगा लेकिन दो मासूम बच्चे हैं बच्चे अनाथ हो गए शहीद की विधवा है बूढ़ी माँ है पिता है एक बेरोजगार भाई है पूरे परिवार की जिम्मेदारी उसके कंधों पे थी सरकार उनकी बाह पड़े कुछ नहीं दे सकते अपने सिर्फ सम्मान शहीद परिवार को जो है आगे बढ़ने के लिए प्रेरित करता है मैं अपनी शहीद सैनिक परिवार सुरक्षा परिषद की तरफ से इस पिता को भी भरोसा दिलाता हूँ कि आपका बेटा वापस तो नहीं दिला सकते लेकिन ये संस्था चट्टान की तरह इस परिवार के साथ खड़ी है धन्यवाद जय हिंद जय भारत बहुत दुखदाई देना कि इलाके ਸਰਵਾ ਪਿੰਡ ਤੋਂ ਨੌਜਵਾਨ ਗੁਰਪ੍ਰੀਤ ਇਸ ਮਲਕ ਦੀ ਸ਼ਰਧਾ ਦੀ ਰੱਖਿਆ ਕਰਦਾ ਹੋਇਆ ਆਪਣੀ ਜਾਨ ਗਵਾਹੀ ਔਰ ਮਨ ਦੁਖੀ ਔਰ ਉਦਾਸ ਆ ਕਿਉਂਕਿ ਇੱਕ ਸਾਧਾਰਨ ਘਰਚੋ ਬੱਚਾ ਜਿੱਤੇ ਕੇਵਲ ਆਪਣੀ ਨੌਕਰੀ ਲਈ ਨਹੀਂ ਬਲਕਿ ਉਹਦੇ ਮਨ ਦੇ ਵਿੱਚ ਇੱਕ ਜਜ਼ਬਾ ਹੁੰਦਾ ਇਸ ਮਲਕ ਦੀ ਜਗ ਸ਼ਕਤੀ ਔਰ ਇਸ ਮਲਕ ਨੂੰ ਹਫਾਜ਼ਤ ਰੱਖਣ ਲਈ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਪਰ ਪਰਮੇਸ਼ਰ ਨੂੰ ਮਨਜ਼ੂਰ ਨਹੀਂ ਸੀ ਕੁਝ ਘੰਟੇ ਪਹਿਲਾਂ ਉਹਨੇ ਜਿਸ ਵਕਤ ਸਰਚ ਆਪਰੇਸ਼ਨ ਤੇ ਜਾਣਾ ਸੀਗਾ ਤੇ ਉਹਨੇ ਆਪਣੇ ਘਰ ਦੇ ਵਿੱਚ ਆਪਣੇ ਵੈਪਨ ਦੀ ਆਪਣੇ ਉਸ ਟਰੱਕ ਦੀ ਵੀਡੀਓ ਫੋਟੋ ਵੀ ਪਾਈ ਕਿ ਦੇਖੋ ਮੈਂ ਇਸ ਮੁਲਕ ਦੇ ਰੱਖਿਆ ਵਾਸਤੇ ਇਸ ਮੁਲਕ ਦੀ ਸਰਦਾਂ ਨੂੰ ਮਫੂਜ਼ ਰੱਖਣ ਲਈ ਮੈਂ ਸਰਚ ਆਪਰੇਸ਼ਨ ਤੇ ਜਾ ਰਿਹਾ ਔਰ ਅਨੰਤਨਾਗ ਦਾ ਏਰੀਆ ਸੀ ਉੱਥੇ ਉਹ ਗੱਡੀ ਜਿਹੜੀ ਆ ਉਹ ਦੇਖ ਕੇ ਉਹ ਇਸ ਨੌਜਵਾਨ ਸਦਾ ਲਈ ਸਾਡੇ ਤੋਂ ਵਿਛੜ ਗਿਆ ਉਹ ਸਾਡੇ ਤੋਂ ਛੋਟਾ ਸੀ ਬਹੁਤ ਅਜੀਬ ਸੀ ਔਰ ਇਹ ਦੋਨੋਂ ਪਰਿਵਾਰ ਮੇਰੇ ਬਹੁਤ ਸਾਲ ਲਖਵਿੰਦਰ ਸਿੰਘ ਹੋਣੀ ਔਰ ਗੁਰਪ੍ਰੀਤ ਦੀ ਵਾਈਫ ਜਿਹੜੀ ਆ ਉਹ ਸਹਾਰ ਤਰਸੀਮ ਸਿੰਘ ਹੋਣਾ ਦੀ ਬੇਟੀ ਆ ਪਰ ਸੋਨੇ ਤੋਂ ਸੋ ਦੋਵੇਂ ਪਰਿਵਾਰਾਂ ਨੂੰ ਅੱਜ ਇੱਕ ਬਹੁਤ ਵੱਡਾ ਦੁਖਾਂਤ ਦਾ ਸਾਹਮਣਾ ਕਰਨਾ ਪੈ ਰਿਹਾ ਮੈਂ ਸਮਝਦਾ ਇਸ ਅਸੀਂ ਲੋਕ ਸਾਨੂੰ ਇਹਨਾਂ ਸ਼ਹਾਦਤਾਂ ਤੋਂ ਇਹ ਜ਼ਰੂਰ ਸਿੱਖ ਲੈਣੀ ਚਾਹੀਦੀ ਆ ਕਿ ਅਸੀਂ ਮਿਲ ਕੇ ਸਮਾਜ ਨੂੰ ਕੁਝ ਨਾ ਕੁਝ ਵਾਪਸ ਕਰੀਏ ਜਿਹੜੀ ਸਾਡੀ ਪ੍ਰਵ੍ਰਿਤੀ ਸਮਾਜ ਤੋਂ ਹਮੇਸ਼ਾ ਲੈਣ ਦੀ ਬਣ ਗਈ ਆ ਉਹਨੂੰ ਖਤਮ ਕਰਦੇ ਹੋਏ ਸਮਾਜ ਨੂੰ ਵਾਪਸ ਕਰੀਏ ਤੇldੀਆਂ ਗਰਾਈਆਂ ਤੋਂ ਉਸ ਵਿਚੜੀ ਰੂਹ ਨੂੰ ਸਰਦਾ ਦੇ ਫੁੱਲ ਪੇੜ ਕਰਦਾ ਔਰ ਪਰਿਵਾਰ ਨੂੰ ਮੈਂ ਇਹ ਬੇਨਤੀ ਕਰੂੰਗਾ ਸਮਾਜ ਨੂੰ ਵੀ ਕਿ ਇਸ ਪਰਿਵਾਰ ਨੂੰ ਖੜਾ ਕਰਨਾ ਇਸ ਪਰਿਵਾਰ ਨੂੰ ਮਿਲ ਕੇ ਉਸ ਅੱチェ ਨੂੰ ਵਾਪਸ ਤੇ ਨਹੀਂ ਲਿਆ ਸਕਾਂਗੇ ਪਰ ਉਹਨਾਂ ਦੇ ਦੁੱਖ ਨੂੰ ਜ਼ਰੂਰ ਮਿਲ ਕੇ ਘਟਾਵਾਂਗੇ ਔਰ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਦੀ ਵਚਨਬੱਧਾ ਕਿ ਉਸ ਨੂੰ ਦੁੱਖ ਨੂੰ ਘਟਾਉਣ ਲਈ ਜੋ ਕਰ ਸਕਾਂਗੇ ਕਰਾਂਗੇ ਔਰ ਮੈਂ ਅਪੀਲ ਵੀ ਕਰੂੰਗਾ ਕਿ ਉਸ ਸ਼ਹੀਦ ਦੇ ਨਾਂ ਦੇ ਉੱਪਰ ਪਿੰਡ ਦੇ ਵਿੱਚ ਕੋਈ ਮੈਂ ਸਾਰੀ ਵੀ ਜਾਵੇ ਕੋਈ ਸਟੇਡੀਅਮ ਦਾ ਜਾਂ ਹੋਰ ਐਸੀ ਇਮਾਰਤ ਬਣਾ ਕੇ ਤਾਂ ਕਿ ਉਹ ਲੜੀਆਂ ਪੀੜ੍ਹੀਆ ਉੱਥੋਂ ਪ੍ਰੇਰਣਾ ਲਾ